ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ?
ਪਿੰਡ ਪਰਜੀਆਂ ਬਿਹਾਰੀਪੁਰ, ਸਿੱਧਵਾਂ ਬੇਟ ਕੋਲੇ, ਤਹਿਸੀਲ ਜਗਰਾਉਂ ਹੈ ਜੀ।
ਅੱਜ ਕੀ ਕੀ ਮਕਸਦ ਹੈ ਜੀ, ਤੁਸੀਂ ਅੱਜ ਵਾਘਾ ਬਾਰਡਰ ਪਹੁੰਚੇ ਹੋ?
ਮਕਸਦ ਸਾਡੇ ਮੁੰਡੇ ਪਾਕਿਸਤਾਨ ਰੋਡ ਕੇ ਚਲੇ ਗਏ ਸੀ ਦੋ ਸੰਨ ਦੋ ਹਜ਼ਾਰ ਤੇਈ ਦੇ ਵਿੱਚ।
ਕੀ ਨਾਮ ਸੀ ਜੀ ਤੁਹਾਡਾ?
ਹਰਵਿੰਦਰ ਸਿੰਘ ਮੇਰਾ ਭਤੀਜਾ ਸੀਗਾ ਤੇ ਰਤਨਪਾਲ ਉਹਦਾ ਯਾਰ ਦੋਸਤ ਸੀਗਾ ਜੀ। ਇਹ ਸਮਾਨ ਕਢਾਉਣ ਗਏ ਸੀਗੇ ਜੀ ਫਿਰੋਜ਼ਪੁਰ, ਰਾਜੋ ਗੱਪੀ ਪਿੰਡ ਹੈ ਜੀ।
ਕੀ ਉਦੋਂ ਹੜ੍ਹ ਵਗੈਰਾ, ਫਲੱਡ ਵਗੈਰਾ?
ਹਾਂਜੀ, ਉਦੋਂ ਫਲੱਡ ਸੀਗੇ ਜੀ ਦੋ ਹਜ਼ਾਰ ਤੇਈ ਦੇ ਵਿੱਚ।
ਅੱਛਾ।
ਸਤਵਾਂ ਮਹੀਨਾ ਸੀਗਾ ਜੀ।
ਤੇ ਹੜ੍ਹ ਦੇ ਵਿੱਚ ਰੁੜ ਗਏ ਸਨ?
ਹਾਂ ਹਾਂਜੀ ਹਾਂਜੀ ਹੜ੍ਹ ਦੇ ਵਿੱਚ ਰੁੜ ਕੇ ਚਲੇ ਗਏ।
ਤੇ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਹੋਇਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਤੇ ਸਾਨੂੰ ਗਿੱਦੜਪਿੰਡੀ ਤੇ ਸਿੱਧਵਾਂ ਬੇਟ ਥਾਣਾ ਹੈ ਜੀ, ਉਹਨਾਂ ਵੱਲ ਕੋਈ ਫੋਨ ਆਇਆ ਸੀਗਾ, ਫਿਰ ਉਹ ਸਾਡੇ ਘਰ ਚੱਲ ਗਿਆ ਸੀ, ਤੁਹਾਡੇ ਬੰਦੇ ਉਧਰ ਫਿਰੋਜ਼ਪੁਰ ਚਲੇ ਗਏ, ਕਿਸ ਤਰੀਕੇ ਗਏ? ਫਿਰ ਅਸੀਂ ਦੱਸਿਆ ਸੀਗਾ ਸਾਡੇ ਵੀ ਰਿਸ਼ਤੇਦਾਰੀ ਸੀਗੀ, ਉੱਥੇ ਸਮਾਨ ਕਢਾਉਣ ਗਏ ਸੀਗੇ ਤੇ ਸਾਡੀ ਭੈਣ ਉਹਨਾਂ ਦੀ, ਜਾਣੀ ਕਿ ਮੇਰੀ ਭਾਣਜੀ ਲੱਗਦੀ ਆ ਉਹ ਤੇ ਹਰਵਿੰਦਰ ਦੀ ਭੈਣ ਲੱਗਦੀ ਹੈ, ਉਹਦਾ ਸਮਾਨ ਕਢਾਉਣ ਲੈ ਕੇ ਗਏ ਸੀਗੇ ਤੇ ਵਹਾਅ ਜ਼ਿਆਦਾ ਸੀਗਾ ਦਰਿਆ ਦਾ, ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਧਰ ਜਾਣਾ ਕਿੱਧਰ ਨਹੀਂ, ਤੇ ਪਸ਼ੂ ਵੀ ਰੁੜ ਗਏ ਸੀਗੇ ਵਿੱਚ ਤੇ ਇਹ ਵੀ ਰੁੜ ਕੇ ਚਲੇ ਗਏ ਸੀਗੇ ਪਾਕਿਸਤਾਨ ਦੀ। ਉਹਨਾਂ ਦੀ ਮੇਰੇ ਭਤੀਜਾ ਹਰਵਿੰਦਰ ਸਿੰਘ, ਉਹਦੀ ਸਤਾਈ ਅਠਾਈ ਸਾਲ ਹੈ ਤੇ ਜਿਹੜਾ ਰਤਨਪਾਲ ਹੈਗਾ ਮੁੰਡਾ, ਉਹਦੀ ਤੀਹ ਉਨੱਤੀ ਸਾਲ ਹੈ ਜੀ।
ਸ਼ਾਦੀਸ਼ੁਦਾ ਨੇ?
ਹਾਂਜੀ, ਦੋਨੇ ਸ਼ਾਦੀਸ਼ੁਦਾ ਨੇ।
ਕੀ ਕੰਮ ਕਰਦੇ ਸੀ?
ਇਹ ਦਿਹਾੜੀ ਮਜ਼ਦੂਰੀ ਕਰਦੇ।
ਜੀ ਅੱਜ ਵਾਪਸ ਆ ਰਹੇ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਥੇ ਆ ਰਹੇ ਸੀ?
ਇਹ ਸਾਨੂੰ ਬੁੱਧਵਾਰ ਨੂੰ ਉਹਨਾਂ ਨੂੰ ਨਾ ਭਈ ਸਰਕਾਰ ਵੱਲੋਂ ਟਾਈਮ ਦਿੱਤਾ ਜਾਂਦਾ ਸੀਗਾ ਸਾਡੇ ਘਰ WhatsApp ਤੇ ਕਾਲ ਕਰਨ ਦਾ। ਉਹ ਗੱਲ ਕਰਦੇ ਸੀਗੇ, ਸਾਨੂੰ ਹਰਵਿੰਦਰ ਸਿੰਘ ਭਤੀਜੇ ਨੇ ਮੇਰੀ ਨੂੰਹ ਨੂੰ ਦੱਸਿਆ ਸੀਗਾ ਜੀ ਭਈ ਅਸੀਂ ਸਾਨੂੰ ਸ਼ਨੀਵਾਰ ਇਕੱਤੀ ਤਰੀਕ ਨੂੰ ਬਾਹਰ ਕੱਢ ਦੇਣਾ ਜੀ ਵਾਘਾ ਬਾਰਡਰ ਤੋਂ।
ਕਿੰਨੀ ਖੁਸ਼ੀ ਮਹਿਸੂਸ ਕਰ ਰਹੇ?
ਮਸ਼ਹੂਰ ਖੁਸ਼ੀ ਤਾਂ ਬਹੁਤ ਹੈ ਜੀ ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਆ, ਸਾਰੇ ਇਲਾਕਾ ਨਿਵਾਸੀਆਂ ਨੂੰ ਖੁਸ਼ੀ ਹੈ ਪੂਰੀ ਭਈ ਇੰਨੀ ਛੇਤੀ ਜਲਦੀ ਭਈ ਆ ਰਿਹਾ। ਕਈਆਂ ਨੂੰ ਸਾਲਾਂ ਦੇ ਸਾਲ ਲੱਗ ਜਾਂਦੇ ਆ, ਪਰ ਰੱਬ ਨੇ ਸਾਡੀ ਵਧੀਆ ਅਰਦਾਸ ਸੁਣੀ ਕਿ ਜਲਦੀ ਤਿੰਨਾਂ ਸਾਲਾਂ ਦੇ ਵਿੱਚ ਵਿੱਚ ਸਾਡੇ ਦੋਨਾਂ ਸਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਾਡੇ ਬੱਚੇ ਇੰਨੀ ਛੇਤੀ ਵਾਪਸ ਕਰਾ ਤੇ ਤੇ ਉਹ ਕਰਦੇ ਪਏ ਆ।
ਮੇਰਾ ਨਾਮ ਸਰਪੰਚ ਜਸਵੀਰ ਸਿੰਘ, ਪਿੰਡ ਫਰਜੀਆਂ ਬੈਰੀਪੁਰ ਦਾ ਰਹਿਣ ਵਾਲਾ, ਮੌਜੂਦਾ ਸਰਪੰਚ ਹਾਂ ਜੀ। ਮੇਰੇ ਪਿੰਡ ਦਾ ਇੱਕ ਅਹ, ਵਿਅਕਤੀ ਦੂਜਾ ਹਰਵਿੰਦਰ ਸਿੰਘ, ਜੋ ਕਿ ਦੋ ਹਜ਼ਾਰ ਤੇਈ ਸਤਵਾਂ ਮਹੀਨੇ ਦੇ ਵਿੱਚ ਫਲੱਡ ਸੀਜ਼ਨ ਦੇ ਵਿੱਚ ਪਾਣੀ ਦੀ ਵਹਾਅ ਤੇਜ਼ ਹੋਣ ਕਰਕੇ ਆਪਣੇ ਸਿਸਟਰ ਦੇ ਫਿਰੋਜ਼ਪੁਰ ਸੈਣੀ ਵਾਲੇ ਬਾਰਡਰ ਕੋਲ ਸਮਾਨ ਕਢਾਉਣ ਵਾਸਤੇ, ਪਸ਼ੂ ਡੰਗਰ ਜੋ ਵੀ ਸਮਾਨ ਘਰ ਦਾ ਹੁੰਦਾ ਕਢਾਉਣ ਵਾਸਤੇ ਗਿਆ ਸੀ। ਉੱਥੇ ਪਾਣੀ ਦਾ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਉਹ ਪਾਣੀ ਦੇ ਵਿੱਚ ਰੁੜ ਕੇ ਚਲੇ ਗਏ ਨੇ ਪਾਕਿਸਤਾਨ ਵਾਲੇ ਪਾਸੇ ਨੂੰ।
ਇਹ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਫਲੱਡ ਆਇਆ ਸੀ?
ਦੋ ਹਜ਼ਾਰ ਦੋ ਹਜ਼ਾਰ ਤੇਈ ਸਤਵਾਂ ਮਹੀਨੇ 'ਚ, ਹਾਂਜੀ ਸਰ, ਫਲੱਡ ਸੀਜ਼ਨ ਹੋਇਆ ਸੀ।
ਤੇ ਪਾਕਿਸਤਾਨ ਚਲਾ ਗਿਆ ਸੀ?
ਪਾਕਿਸਤਾਨ ਚਲਾ ਗਿਆ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਉਹ ਪਾਕਿਸਤਾਨ ਦੇ ਵਿੱਚ ਹੈਗੇ?
ਸਾਨੂੰ ਇਹ ਚੌਂਕੀ ਤੋਂ ਫੋਨ ਆਇਆ ਸੀ ਬੀਐਸਐਫ ਦਾ, ਉਹਨਾਂ ਨੇ ਆਈਐਫਸੀ ਪਾਕਿਸਤਾਨ ਵਾਲਿਆਂ ਨਾਲ ਕੀਤੀ ਚੌਂਕੀ ਵਾਲਿਆਂ ਨਾਲ, ਤੁਹਾਡੇ ਪਿੰਡ ਦਾ ਇੱਕ ਸਰਪੰਚ ਸਾਹਿਬ ਬੰਦਾ ਚਲੇ ਗਏ ਨੇ, ਵੀ ਤੁਹਾਡੇ ਪਿੰਡ ਦਾ ਹੀ ਪਛਾਣ ਪੱਤਰ, ਜਦੋਂ ਆਧਾਰ ਕਾਰਡ, ਪੁਲਿਸ ਆਈ ਚੌਂਕੀ ਗਿੱਦੜਪਿੰਡੀ ਥਾਣਾ ਸਿੱਧਵਾਂ ਬੇਟ ਵਾਲੇ, ਵੈਰੀਫਿਕੇਸ਼ਨ ਕੀਤੀ ਵੀ ਮੈਂ ਵਾਕਈ ਸਾਡੇ ਪਿੰਡ ਦਾ ਮੁੰਡਾ ਹੀ ਸੀ ਹਰਵਿੰਦਰ ਸਿੰਘ ਜੀ।
ਕਿੰਨੇ ਬੰਦੇ ਟੋਟਲ?
ਦੋ ਬੰਦੇ ਸੀ ਜੀ।
ਕੀ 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 ਨਾਮ ਸੀ ਦੋਨਾਂ ਦਾ?
ਇੱਕ ਨਾਂ ਰਤਨਪਾਲ ਸਿੰਘ ਸੀ, ਇੱਕ ਨਾਂ ਹਰਵਿੰਦਰ ਸਿੰਘ ਸੀ ਜੀ।
ਤੇ ਅੱਜ ਅਸੀਂ ਕਿੱਥੇ ਪਹੁੰਚੇ ਤੁਸੀਂ?
ਅੱਜ ਅਸੀਂ ਅੰਮ੍ਰਿਤਸਰ ਵਾਘਾ ਬਾਰਡਰ ਤੇ ਪਹੁੰਚੇ ਹਾਂ ਜੀ।
ਤੇ ਅੱਜ ਕੀ ਕੀ ਕਿਹਾ ਗਿਆ ਤੁਹਾਨੂੰ, ਅੱਜ ਆ ਰਹੇ ਨੇ ਉਹ, ਕੀ ਕਿਹਾ?
ਅੱਜ ਸਰ ਵਾਪਸ ਆ ਰਹੇ ਨੇ ਢਾਈ ਸਾਲ ਬੀਤਣ ਕਰਕੇ। ਅਸੀਂ ਬਹੁਤ ਸਰਕਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਮੀਡੀਆ ਵਾਲਿਆਂ ਦਾ ਵੀ ਬਹੁਤ ਧੰਨਵਾਦ, ਜਿਹੜੀ ਸਾਡੀਆਂ ਬਹੁਤ ਦੂਰ ਤੱਕ ਇਹਨਾਂ ਨੇ ਖਬਰਾਂ ਪਹੁੰਚਾਈਆਂ ਤੇ ਸਾਨੂੰ ਮਿਹਨਤ ਦਾ ਫਲ ਮਿਲਿਆ ਜੋ ਅਸੀਂ ਜਾਰੀ ਰੱਖਿਆ।
ਕੰਮ ਕਰਦੇ
ਮੈਂ ਖੇਤੀਬਾੜੀ ਕਰਦਾ ਸਰ।
ਨਹੀਂ, ਉਹ
ਉਹ ਉਹ ਸਰ ਮਿਹਨਤ ਮਜ਼ਦੂਰੀ ਕਰਦੇ ਆ ਜੀ, ਦਿਹਾੜੀ ਦੱਪਾ ਜੀ।
ਵਿਆਹੇ ਸੀ?
ਉਹ ਵਿਆਹੇ ਸੀ, ਦੋ ਬੱਚੇ ਆ ਉਹਨਾਂ ਜੀ। ਉਹਨਾਂ ਦਾ ਪਹਿਲਾਂ ਥੋੜਾ ਟਾਈਮ ਰਹਿਣ ਕਰਕੇ ਡੈਡੀ ਦੀ ਡੈਥ ਹੋ ਚੁੱਕੀ ਆ ਤੇ ਜਿਹੜਾ ਦੂਸਰਾ ਰਤਨਪਾਲ ਆ, ਉਹਦੇ ਭਰਾ ਦੀ ਵੀ ਡੈਥ ਹੋ ਗਈ ਆ ਤੇ ਆਪਣੇ ਉਹਦੇ ਪਿਓ ਦੀ ਵੀ ਡੈਥ ਹੋ ਗਈ ਆ ਤੇ ਨਾਲ ਮਾਤਾ ਦੀ ਵੀ ਡੈਥ ਹੋ ਗਈ ਆ ਜੀ ਉਹਦੀ।
ਮੇਰਾ ਨਾਮ ਅਰੁਣ ਮਾਲ ਹੈ ਜੀ। ਮੈਂ ਅਟਾਰੀ ਬਾਰਡਰ ਤੇ ਐਜ਼ ਏ ਪ੍ਰੋਟੋਕਾਲ ਅਫਸਰ ਪੋਸਟਡ ਹਾਂ। ਪਾਕਿਸਤਾਨ ਸਰਕਾਰ ਵੱਲੋਂ ਅੱਜ ਇੱਕ ਆਰਡਰ ਪਾਸ ਕੀਤਾ ਗਿਆ ਵਾ, ਅ, ਜਿਹਦੇ ਮੁਤੈ- ਅ, ਮੁਤਾਬਕ ਅ, ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ ਸੱਤ ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom immigration office Attari border something ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ ਆ। ਅ, ਪਾਕ ਰੇਂਜਰ ਦੇ ਸੱਤ ਦੇ ਸੱਤ ਜਿਹੜੇ ਆ ਸਿਵਲ ਪ੍ਰਿਜ਼ਨਰ, ਉਹਨਾਂ ਨੂੰ ਬੀਐਸਐਫ ਰੇਂਜਰ ਦੇ ਬੀਐਸਐਫ ਦੇ ਆਫਿਸਰ ਦੇ ਹੈਂਡਓਵਰ ਕੀਤਾ। ਅ, ਤੇ ਨਾਇਬ ਤਹਿਸੀਲਦਾਰ ਅਟਾਰੀ ਜੀ ਦੀ ਡੀਸੀ ਆਫਿਸ ਤੋਂ ਡਿਊਟੀ ਲੱਗੀ ਹੈ, ਜਿਨ੍ਹਾਂ ਨੂੰ ਅ, ਅਸੀਂ ਹੈਂਡਓਵਰ ਕਰਾਂਗੇ। ਸ਼੍ਰੀ ਸੁਹੇਲ ਮੀਰ ਆਈਪੀਐਸ ਐਸਐਸਪੀ ਅੰਮ੍ਰਿਤਸਰ ਰੂਰਲ ਜੀ ਵੱਲੋਂ ਇਹਨਾਂ ਦੀ ਸਿਕਿਉਰਿਟੀ ਲਈ ਪੁਖਤਾ ਪ੍ਰਬੰਧ ਕੀਤੇ ਗਏ। ਇੱਕ ਪਾਇਲਟ ਸਕਾਡ ਪਾਇਲਟ ਦਾ ਇੰਤਜ਼ਾਮ ਕੀਤਾ ਗਿਆ ਵਾ। ਬਾਰਡਰ ਤੋਂ ਇਹਨਾਂ ਨੂੰ ਅ, ਅੰਮ੍ਰਿਤਸਰ ਦੀ ਹੱਦ ਅੰਦਰ ਲਿਜਾਇਆ ਗਿਆ। ਉੱਥੋਂ ਅੱਗੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ the pilot ਦੇ ਨਾਲ ਇਹਨਾਂ ਨੂੰ ਪੂਰਾ ਸਿਕਿਉਰਿਟੀ ਦੇ ਨਾਲ ਰੈੱਡ ਕਰਾਸ ਗੁਰੂ ਨਾਨਕ ਹਸਪੀਟਲ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਆ ਗਾਰਡੀਅਨ, ਉਹਨਾਂ ਦੇ ਹੈਂਡਓਵਰ ਕੀਤੇ ਜਾਏਗਾ।
ਕਿੰਨੇ ਚਿਰ ਤੁਸੀਂ ਆ ਕੇ?
ਇਹ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ ਸੀਗਾ ਜੀ। ਉਹਦੇ ਵਿੱਚ ਇਹ ਆਪਣੀ ਕੁਝ ਡੰਗਰਾਂ ਦੀ ਦੇਖਭਾਲ ਕਰਦੇ ਹੋਏ, ਕੁਝ ਸਮਾਨ ਨੂੰ ਸੰਭਾਲਦੇ ਹੋਏ ਪਾਕਿਸਤਾਨ ਦੀ ਹੱਦ ਅੰਦਰ ਰੁੜ ਕੇ ਚਲੇ ਗਏ ਸੀ। ਤੇ ਇਹ ਛੇ ਦੇ ਛੇ ਪਰਸਨ ਜਿਹੜੇ ਆ, ਅ, ਜਿਹਦੇ ਮੈਂ ਤੁਹਾਨੂੰ ਦੱਸਿਆ ਵੀ ਫਿਰੋਜ਼ਪੁਰ ਦੇ ਚਾਰ, ਇੱਕ ਲੁਧਿਆਣਾ, ਇੱਕ ਜਲੰਧਰ, ਇਹ ਫਲੱਡ ਦੇ ਵਿੱਚ ਹੀ ਰੁੜ ਕੇ ਗਏ ਸੀ। ਇਹਨਾਂ ਦੇ ਉੱਪਰ ਇੱਕ ਐਫ ਆਰ ਲੌਜ ਕੀਤੀ ਗਈ ਆ ਤੇ ਇਹਨਾਂ ਨੂੰ ਇੱਕ ਸਾਲ ਦੀ ਸਜ਼ਾ ਹੋਈ। ਉਸ ਤੋਂ ਬਾਅਦ ਇਹਨਾਂ ਦੀ ਵਾਪਸੀ ਦੀ ਪ੍ਰੋਸੀਡਿੰਗ ਚੱਲੀ ਆ ਤੇ ਇਹਨਾਂ ਨੂੰ ਵਾਪਸ ਕੀਤਾ ਗਿਆ। ਹਾਂਜੀ, ਟੋਟਲ ਸੱਤ ਹੈ, ਇੱਕ ਯੂਪੀ ਦਾ ਜੀ।
ਟੋਟਲ ਸੱਤ ਲੋਕ?
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮੇਜ ਜੀ।
ਕਿਹੜੇ ਪਿੰਡ ਦੇ?
ਕਿਲਚੇ ਪਿੰਡ।
ਹਾਂਜੀ, ਕਿਸ ਤਰ੍ਹਾਂ ਗਏ ਪਾਕਿਸਤਾਨ, ਕਿਸ ਤਰ੍ਹਾਂ ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਹਾਂਜੀ। ਹਾਂਜੀ।
ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਜੀ ਸਰ, ਟਰੈਕਟਰ ਖੜਾ ਸੀ ਬਾਹਰ ਜ਼ਮੀਨ ਤੇ ਤੇ ਅਸੀਂ ਉੱਚੀ ਜਗ੍ਹਾ ਤੇ ਰੋਕਣ ਗਿਆ ਚਲੇ ਤੇ ਸਾਨੂੰ ਦੋ ਹਜ਼ਾਰ ਤੇਈ ਚ ਪਾਣੀ ਜ਼ਿਆਦਾ ਆਇਆ ਸੀ ਤੇ ਇਸ ਕਰਕੇ ਲੰਘ ਲੰਘ ਗਏ।
ਹਾਂਜੀ। ਹਾਂਜੀ। ਤੇ ਹੋਰ ਤੁਹਾਡੇ ਨਾਲ ਕੌਣ ਕੌਣ ਸੀ?
ਅਸੀਂ ਤਿੰਨ ਬੰਦੇ ਇੱਕੇ ਪਿੰਡ ਦੇ, ਕਿਲਚੇ ਤੋਂ।
ਅੱਛਾ, ਤੇ ਤੁਹਾਡੇ ਨਾਲ ਕੋਈ ਇੱਥੇ ਸਲੂਕ ਕਿਹੋ ਜਿਹਾ ਹੋਇਆ ਤੁਹਾਡੇ ਨਾਲ?
ਕਿੱਦਾਂ ਜੀ?
ਸਲੂਕ ਕਿਸ ਤਰ੍ਹਾਂ ਦਾ ਕੀਤਾ ਗਿਆ ਤੁਹਾਨੂੰ?
ਜੀ ਸਰ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਕਿਸੇ ਮੁਲਕ ਬਗਾਏ ਇੱਕ ਮੁਖਾਲਫ ਮੁਲਕ ਜੀ ਕੁੱਟ ਮਾਰ ਹੋਈ ਜਿਹੜੀ ਉਹ।
ਹਾਂਜੀ।
ਹਾਂਜੀ ਸਰ।
ਤੇ ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
ਸਜ਼ਾ ਇੱਕ ਸਾਲ ਦੀ ਜੀ।
ਤੇ ਕਿਹੜੀ ਜੇਲ੍ਹ ਚ ਹੋਈ?
ਕੋਟ ਲਖਪਤ ਜੀ।
ਤੇ ਅੱਜ ਤੁਸੀਂ ਘਰ ਵਾਪਸ ਪਹੁੰਚੇ ਜੀ?
ਜੀ।
ਕੀ ਕੰਮ ਕਰਦੇ ਸੀ ਇੱਥੇ?
ਜੀ, ਖੇਤੀਬਾੜੀ ਦਾ ਕੰਮ ਹੈ ਤੇ ਮਸ਼ੀਨਾਂ ਕੰਬਾਈਨਾਂ ਤੇ ਕੰਮ ਕਰੀਦਾ, ਫੋਰਮੈਨ।
ਕੀ ਕਹਿਣਾ ਚਾਹੁੰਦੇ ਜੀ?
ਜੀ ਸਰ, ਮਿਹਰਬਾਨੀ, thank you, ਸਰਕਾਰ ਦਾ ਸ਼ੁਕਰੀਆ ਕਰਦੇ ਹਾਂ।
ਹੋਰ ਵੀ ਲੋਕ ਉੱਥੇ ਭਾਰਤੀ ਬੰਦ ਜਿਹੜੇ?
ਜੀ ਸਰ।
ਮਿਲਾਇਆ ਗਿਆ ਤੁਹਾਨੂੰ ਉਹਨਾਂ ਦਾ ਕਿ ਨਹੀਂ?
ਨਹੀਂ ਸਰ, ਉਹਨਾਂ ਨਾਲ ਨਹੀਂ। ਅਸੀਂ ਹਾਂ ਸੱਲਾਂ ਦੂਜੇ ਚੱਕੀਆਂ 'ਚ ਬੰਦ ਰਹਿੰਦੇ ਹਾਂ ਜੀ।
ਤੇ ਕਿੰਨੇ ਬੰਦੇ ਸੀ ਤੁਸੀਂ?
ਹਾਂਜੀ, ਅਸੀਂ ਛੇ ਬੰਦੇ ਲੱਗ ਛੇ ਬੰਦ ਕੀਤੇ ਸੀ, ਤਿੰਨ ਤਿੰਨ ਬੰਦੇ।
ਓਕੇ ਓਕੇ ਕਿਹੜੇ ਪਿੰਡ ਦੇ?
ਬੱਚਿਆਂ ਨੇ।
ਕਿੰਨੇ ਜਾਣੇ ਸੀ ਤੁਸੀਂ?
ਤਿੰਨ ਜਣੇ।
ਕਿਸ ਤਰ੍ਹਾਂ ਚੱਲ ਗਏ ਪਾਕਿਸਤਾਨ?
ਜੀ, ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਲੈ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ ਬਾਰਡਰ ਦੇ ਨਾਲ, ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ।
ਅੱਛਾ ਜੀ। ਅੱਛਾ ਜੀ।
ਉੱਥੋਂ ਰੁੜ ਕੇ ਪਾਰ ਚਲੇ ਗਏ।
ਉੱਥੇ ਫਿਰ ਕਿਸ ਤਰ੍ਹਾਂ ਅੱਗੇ ਤੁਹਾਨੂੰ ਕਿਸ ਤਰ੍ਹਾਂ ਲੈ ਜਾਇਆ ਗਿਆ, ਕਿੰਨੇ ਫੜਿਆ?
ਉੱਥੇ ਸਾਨੂੰ ਜੀ ਪਿੰਡ ਹੈਗਾ ਸੀ ਤਾਜਾ, ਉੱਥੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਘੰਟੇ ਬਾਅਦ ਉਹ ਮਿਲਟਰੀ ਸੱਦ ਲਈ ਤੇ ਉੱਥੋਂ ਉਹਨਾਂ ਸਾਨੂੰ ਫੜਾ ਦਿੱਤਾ।
ਤੇ ਅੱਜ ਹੁਣ ਤੁਸੀਂ ਘਰ ਵਾਪਸ ਪੁੱਜੇ ਜੀ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ। ਹੈਂ, ਬਹੁਤ ਵਧੀਆ ਲੱਗ ਰਿਹਾ ਜੀ।
ਇੱਕ ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ।
ਕਿੰਨੇ ਚਿਰ ਦੀ ਸਜ਼ਾ ਹੋਈ ਸੀ?
ਹੈਂ,
ਦੋ ਮਿੰਟ ਦੀ ਗੱਲ ਹੈ।
ਕਿੰਨੇ ਚਿਰ ਦੀ ਸਜ਼ਾ ਹੋਈ?
ਇੱਕ ਸਾਲ ਦੀ ਹੋਈ ਸੀ।
ਤੇ ਅੱਜ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਕਰਾਂ, ਜਿਹੜੇ ਬਾਕੀ ਦੇ ਨੇ ਜੀ ਉਹਨਾਂ ਨੂੰ ਛਡਾ ਲੈਣਾ ਵਧੀਆ ਗੱਲ ਹੈ ਜੀ। ਇਹ ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ ਟਾਈਮ ਅਸੀਂ ਕੱਟ ਆਏ।